ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਘਰ ਦੀਆ ਨ ਬਾਤੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਰਲ ਮਿਲ ਕੇ ਆਪਾਂ ਸਾਂਝੀ ਕਰ ਰਹੇ। 160 ਸ਼ਲੋਕ ਜਿਹੜੇ ਸੀ ਕੱਲ ਤੱਕ ਆਪਣੇ ਵਿਚਾਰੇ ਗਏ। ਅੱਜ 161 ਨੰਬਰ ਸ਼ਲੋਕ ਜਿਹੜਾ ਹੈ ਉਹਦੇ ਤੋਂ ਆਪਾਂ ਸ਼ੁਰੂ ਕਰਦੇ ਹਾਂ ਕਿ ਅੱਜ ਸਾਡੇ ਲਈ ਭਗਤ ਕਬੀਰ ਸਾਹਿਬ ਜੀਆਂ ਦਾ ਕੀ ਉਪਦੇਸ਼ ਹੈ, ਕੀ ਸੁਨੇਹਾ ਹੈ। ਕਬੀਰ ਧੂਨੀ ਪਾਈ ਥਿਤ ਪਈ, ਸਤਿਗੁਰ ਬੰਦੀ ਧੀਰ।
ਕਬੀਰ ਹੀਰਾ ਬਨਜਿਆ ਮਾਨ ਸਰੋਵਰ ਤੀਰ। ਥੁੰਨੀ ਦਾ ਭਾਵ ਹੁੰਦਾ ਥੰਮੀ, ਥਿੱਤ ਦਾ ਭਾਵ ਹੁੰਦਾ ਟਿਕਾਊ। ਕਿ ਜਿਹੜਾ ਸਾਡਾ ਮਨ ਹੈ ਨਾ, ਇਹ ਕਦੇ ਕਿਧਰੇ ਭੱਜਦਾ ਹੈ, ਕਦੇ ਕਿਧਰੇ ਭੱਜਦਾ, ਇੱਕ ਥਾਂ ਤੇ ਟਿਕਦਾ ਨਹੀਂ। ਜੇ ਅਸੀਂ ਬਾਣੀ ਪੜ੍ਹਨ ਲੱਗਦੇ ਹਾਂ ਤਾਂ ਵੀ ਮਨ ਨਹੀਂ ਟਿਕਦਾ। ਜੇ ਕੋਈ ਕੰਮ ਕਰਨ ਲੱਗਦੇ ਆ, ਮਨ ਉਹ 'ਚ ਨਹੀਂ ਟਿਕਦਾ। ਮਨ ਕਿਤੇ ਨਹੀਂ ਟਿਕਦਾ। ਬਸ ਜੇ ਕਿਤੇ ਗੁਰੂ ਦੀ ਕਿਰਪਾ ਹੋ ਗਈ ਨਾ, ਬਾਣੀ ਪੜ੍ਹਦੇ ਆ ਪੜ੍ਹਦੇ ਆ ਪੜ੍ਹਦੇ ਆ ਪੜ੍ਹਦੇ ਆ, ਇੱਕ ਦਿਨ ਮਨ ਟਿਕ ਜਾਣਾ। ਜਿੱਦੇ ਮਨ ਟਿਕ ਗਿਆ, ਉਦੋਂ ਗੁਰੂ ਸਾਹਿਬ ਕਹਿੰਦੇ ਆ, ਐਂ ਸਮਝ ਲਓ ਕਿ ਜਿਵੇਂ ਇੱਕ ਪੁਰਾਣੇ ਘਰ ਹੁੰਦੇ ਸੀ ਨਾ, ਪੁਰਾਣੇ ਘਰਾਂ ਦੇ ਵਿੱਚ ਜਦੋਂ ਸ਼ਤੀਰ ਟੁੱਟ ਜਾਂਦਾ ਤਾਂ ਉਹਦੇ ਥੱਲੇ ਲਿਆ ਕੇ ਇੱਕ ਥੰਮੀ ਖੜੀ ਕਰ ਦਿੰਦੇ। ਉਹ ਥੰਮੀ ਦੇ ਨਾਲ ਪਤਾ ਨਹੀਂ ਕਿੰਨਾ ਸਮਾਂ ਫਿਰ ਉਹ ਜਿਹੜਾ ਸ਼ਤੀਰ ਹੈ ਉਹ ਖੜਿਆ ਰਹਿੰਦਾ ਇਸੇ ਤਰ੍ਹਾਂ। ਕਹਿੰਦੇ ਆ ਮਨ ਜਿਹੜਾ ਸੀ ਨਾ ਹੱਲ ਗਿਆ ਸੀ, ਡਾਵਾਂ ਡੋਲ ਹੋ ਗਿਆ ਸੀ, ਪਰ ਗੁਰੂ ਦੇ ਸ਼ਬਦ ਦਾ ਇਹਨੂੰ ਆਸਰਾ ਮਿਲ ਗਿਆ, ਥੰਮੀ ਮਿਲ ਗਈ। ਹੁਣ ਇਹ ਜਿਹੜਾ ਮਨ ਹੈ ਨਾ, ਇਹ ਟਿਕਾ ਚ ਆ ਗਿਆ। ਹੁਣ ਇਹ ਭਟਕਣਾ ਤੋਂ ਬਚ ਗਿਆ। ਪਹਿਲਾਂ ਬੜਾ ਕਦੇ ਇੱਧਰ ਨੂੰ ਭੱਜ ਲਿਆ, ਕਦੇ ਇੱਧਰ ਨੂੰ ਭੱਜ ਲਿਆ, ਟਿਕਦਾ ਨਹੀਂ ਸੀ ਮਨ। ਮਨ ਜਿਹੜਾ ਸੀ ਨਾ, ਇਹ ਇੱਕ ਖੋਤੇ ਵਰਗਾ ਹੋ ਗਿਆ ਸੀ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰਕਾ ਪੈਖਰ ਤਉ ਛੁਟੈ ਜੋ ਉੱਪਰ ਲਾਦਾ। ਕਹਿੰਦੇ ਜਦੋਂ ਖੋਤੇ ਦੇ ਉੱਤੇ ਵਜਨ ਲੱਦਿਆ ਜਾਂਦਾ ਹੈ ਨਾ, ਕਹਿੰਦੇ ਉਦੋਂ ਉਹਦਾ ਜੂੜ ਖੋਲ ਦਿੰਦੇ ਆ, ਤੇ ਜਦੋਂ ਉਹਦੇ ਤੋਂ ਵਜਨ ਉਤਾਰਤਾ ਉਹਦੇ ਜੂੜ ਲਾ ਦਿੰਦੇ ਆ। ਉਹਦਾ ਮਤਲਬ ਕਿ ਇਹ ਜਿਹੜਾ ਖੋਤਾ ਹੈ ਇਹ ਟਿਕ ਨਹੀਂ ਸਕਦਾ, ਇਹਨੂੰ ਟਿਕਾਉਣ ਵਾਸਤੇ ਇਹਦੇ ਜੂੜ ਲਾਇਆ ਜਾਂਦਾ ਹੈ। ਆ ਜਿਹੜਾ ਮਨ ਹੈ ਨਾ ਸਾਡਾ, ਇਹ ਵੀ ਟਿਕਦਾ ਨਹੀਂ ਹੈ। ਇਹਨੂੰ ਗੁਰਬਾਣੀ ਦਾ ਜੂੜ ਲੱਗ ਜੇ ਨਾ, ਬਸ ਫਿਰ ਕਹਿੰਦੇ ਇਹ ਮਨ ਟਿਕ ਜਾਂਦਾ। ਕਬੀਰ ਥੂਨੀ ਪਾਈ ਥਿੱਤ ਪਈ, ਸਤਿਗੁਰ ਬੰਦੇ ਧੀਰ। ਕਹਿੰਦੇ ਭਟਕਣਾ ਤੋਂ ਬਚਾ ਲਿਆ ਬਸ। ਕਬੀਰ ਹੀਰਾ ਬਨਜਿਆ ਮਾਨ ਸਰੋਵਰ ਤੀਰ। ਭਗਤ ਕਬੀਰ ਸਾਹਿਬ ਕਹਿੰਦੇ ਐ ਸਮਝ ਲਓ ਕਿ ਮਾਨ ਸਰੋਵਰ ਕਿ ਇੱਕ ਝੀਲ ਦੇ ਕੰਢੇ ਤੇ, ਇੱਕ ਝੀਲ ਦੇ ਕੰਢੇ ਤੇ ਨਾ ਨਾਮ ਦਾ ਉਹ ਹੀਰਾ ਉਹ ਖਰੀਦਿਆ। ਕਬੀਰ ਹੀਰਾ ਬਣ ਗਿਆ, ਖਰੀਦਿਆ। ਮਨ ਦੀ ਜਿਹੜੀ ਦੌੜ ਭੱਜ ਸੀ ਨਾ, ਮਨ ਗੁਰੂ ਦੇ ਹਵਾਲੇ ਕਰਤਾ। ਬਸ ਐ ਸਮਝ ਲਓ ਕਿ ਮਾਨ ਸਰੋਵਰ ਸਤ ਸੰਗਤ ਕਹਿ ਲਈਏ ਤੇ ਤੀਰ ਦਾ ਭਾਵ ਕੰਢਾ। ਭਗਤ ਕਬੀਰ ਸਾਹਿਬ ਕਹਿੰਦੇ ਆ ਜਿਹੜਾ ਮਨ ਹੈ ਨਾ, ਇਹ ਸਤਿਗੁਰੂ ਦੇ ਹਵਾਲੇ ਜਦੋਂ ਕਰਤਾ, ਮਨੁੱਖ ਫਿਰ ਸਤ ਸੰਗਤ ਵਿੱਚ ਪਰਮਾਤਮਾ ਦਾ ਅਮੋਲਕ ਨਾਮ ਜਿਹੜਾ ਹੈ ਉਹਨੂੰ ਖਰੀਦ ਲੈਂਦਾ। ਜਦੋਂ ਮਨ ਗੁਰੂ ਦੇ ਹਵਾਲੇ ਕਰਤਾ, ਮਨ ਗੁਰੂ ਦੇ ਹਵਾਲੇ ਕੀਤਾ ਨਹੀਂ ਅਸੀਂ ਨੇ, ਤਾਂ ਹੀ ਦੁਖੀ। ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ ਆ ਨਾ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਜਦੋਂ ਆਪਣਾ ਸਭ ਕੁਝ ਗੁਰੂ ਨੂੰ ਅਰਪਣ ਕਰਤਾ ਨਾ, ਅਸਲ ਗੱਲ ਫੇਰ ਬਣਨੀ ਹੈ। ਅਰਪਣ ਕਰਤਾ, ਬਸ ਗੁਰੂ ਦਾ ਸਮਝੀਏ ਸਾਰਾ ਕੁਝ। ਵਰਤ ਤੇ ਅਸੀਂ ਇਹ ਰਹੇ ਆ, ਬਸ ਜਿੱਦੇ ਗੁਰੂ ਦਾ ਕਹਿਤਾ ਨਾ, ਬਸ ਉਸ ਦਿਨ ਐ ਸਮਝ ਲਿਓ ਕਿ ਸਤ ਸੰਗਤ ਦੇ ਵਿੱਚੋਂ ਹੁਣ ਹੀਰਾ ਖਰੀਦ ਲਿਆ, ਨਾਮ ਦਾ ਵਣਜ ਕਰ ਲਿਆ। ਕਬੀਰ ਹੀ ਹਰ ਹੀਰਾ ਜਨ ਜੋਹਰੀ, ਲੈ ਕੇ ਮੰਡੈ ਹਾਟ। ਜਬ ਹੀ ਪਾਈਐ ਪਾਰਖੂ, ਤਬ ਹੀਰਨ ਕੀ ਸਾਟ।
ਜਨ ਦਾ ਭਾਵ ਹੁੰਦਾ ਭਗਤ, ਸਤਸੰਗੀ ਕਹਿ ਲਈਏ। ਜੌਹਰੀ ਹੀਰਿਆਂ ਦੇ ਵਪਾਰੀ ਨੂੰ ਕਿਹਾ ਜਾਂਦਾ ਹੈ। ਮਾਂਡੈ ਦਾ ਭਾਵ ਹੁੰਦਾ ਹੈ ਕਿ ਸਜਾਉਣਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਆ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਉਹ ਮਾਨੋ ਹੀਰਾ ਹੈ। ਐ ਸਮਝ ਲਓ ਕਿ ਪ੍ਰਮਾਤਮਾ ਦਾ ਨਾਮ ਹੀਰਾ ਹੈ, ਪਰ ਹੀਰਿਆਂ ਤੋਂ ਵੀ ਉੱਪਰ ਹੈ ਪ੍ਰਮਾਤਮਾ ਦਾ ਨਾਮ ਤੇ। ਪਰ ਭਗਤ ਕਬੀਰ ਸਾਹਿਬ ਕਹਿੰਦੇ ਮੰਨ ਲਓ ਹੀਰਿਆਂ ਦਾ ਨਾਮ ਹੈ, ਪ੍ਰਮਾਤਮਾ ਦਾ ਜਿਹੜਾ ਨਾਮ ਹੈ ਉਹ ਹੀਰੇ ਨੇ। ਪਰਮਾਤਮਾ ਦਾ ਜਿਹੜਾ ਸੇਵਕ ਬਣ ਜਾਂਦਾ ਉਹ ਹੀਰਿਆਂ ਦਾ ਵਪਾਰੀ ਬਣ ਜਾਂਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਜਦੋਂ ਪਰਮਾਤਮਾ ਦਾ ਨਾਮ ਸਾਡੇ ਅੰਦਰ ਆ ਜਾਂਦਾ ਉਦੋਂ ਗੁਰੂ ਸਾਹਿਬ ਕਹਿੰਦੇ ਕੁੰਗੂ ਕੀ ਕਾਇਆ, ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, 860 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਜੁੜ ਜਾਂਗੇ ਉਦੋਂ ਜੀਭ ਤੋਂ ਬੋਲੇ ਹੋਏ ਸ਼ਬਦ ਵੀ ਇਦਾਂ ਲੱਗਣਗੇ ਕਿ ਹੀਰੇ ਕਿਰ ਰਹੇ ਆ। ਜਦੋਂ ਪਰਮਾਤਮਾ ਨਾਲ ਜੁੜਾਂਗੇ ਉਦੋਂ ਦੀ ਗੱਲ ਹੈ। ਅਜੇ ਤੇ ਸਾਡੇ ਅੰਦਰੋਂ ਬੋ ਆਉਂਦੀ ਹੈ ਨਾ, ਅਜੇ ਤੇ ਸਾਡੇ ਅੰਦਰੋਂ ਬਦਬੂ ਮਾਰਦੀ ਹੈ। ਕਾਹਦੀ? ਕਿਉਂਕਿ ਅੰਦਰ ਮਾੜਾ ਭਰਿਆ ਪਿਆ ਨਾ, ਉਹਦੀ ਬਦਬੂ ਜਾਂਦੀ ਹੈ ਦੂਰ ਤੱਕ। ਪਰ ਜਦੋਂ ਸਾਡੇ ਅੰਦਰ ਚੰਗਾ ਭਰਿਆ ਗਿਆ ਨਾ, ਫਿਰ ਗੁਰੂ ਸਾਹਿਬ ਕਹਿੰਦੇ ਹੁਣ ਖੁਸ਼ਬੂ ਆਉਣ ਲੱਗ ਗਈ। ਬੋਲਾਂ ਦਾ ਹੀ ਫਰਕ ਪੈ ਜਾਂਦਾ, ਬੋਲਾਂ ਦਾ, ਜਦੋਂ ਅਸੀਂ ਪ੍ਰਮਾਤਮਾ ਦੇ ਨਾਲ ਜੁੜਦੇ ਹਾਂ। ਕਬੀਰ ਹਰ ਹੀਰਾ ਜਨ ਜੌਹਰੀ, ਕਹਿੰਦੇ ਜਦੋਂ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਸਾਡੇ ਲਈ ਹੀਰਿਆਂ ਦੇ, ਪਰਮਾਤਮਾ ਦਾ ਜਿਹੜਾ ਸੇਵਕ ਹੈ ਉਹ ਹੀਰਿਆਂ ਦਾ ਵਪਾਰੀ ਹੋ ਗਿਆ। ਬਸ ਇਹ ਹੀਰਾ ਹਾਸਲ ਕਰਕੇ ਉਹਨੇ ਆਪਣੇ ਹਿਰਦੇ ਨੂੰ ਸੋਹਣਾ ਸਜਾ ਲਿਆ। ਹਿਰਦਾ ਜਿਹੜਾ ਸੀ ਨਾ, ਹਿਰਦਾ ਸੋਹਣਾ ਸਜ ਗਿਆ। ਕਹਿੰਦੇ ਜਿਵੇਂ ਕਿਤੇ ਅਸੀਂ ਨੇ ਵਿਆਹ 'ਚ ਜਾਣਾ ਹੋਵੇ ਨਾ, ਬੰਦਾ ਬੜਾ ਟਾਈਮ ਸ਼ੀਸ਼ੇ ਮੂਹਰੇ ਖੜ ਕੇ ਤਿਆਰ ਹੁੰਦਾ ਹੈ, ਬੜਾ ਟਾਈਮ ਮੂਹਰੇ ਸ਼ੀਸ਼ੇ ਦੇ ਖੜ ਕੇ ਤਿਆਰ ਹੁੰਦਾ ਹੈ। ਪਰ ਕਈ ਵਿਚਾਰੇ ਉਹ ਹੁੰਦੇ ਆ ਜਿਹੜੇ ਘੰਟਾ ਘੰਟਾ ਲਾ ਕੇ ਤਿਆਰ ਤੇ ਹੁੰਦੇ ਆ।
ਪਰ ਕਹਿੰਦੇ ਉਧਰੋਂ ਚੱਕ ਕੇ ਲਿਆਉਣਾ ਪੈਂਦਾ ਹੈ। ਭਾਵ ਕਿ ਬਾਹਰੋਂ ਤੇ ਸਜਾ ਲਿਆ, ਅੰਦਰੋਂ ਤੇ ਜਿਹੜੀ ਬਦਬੂ ਮਾਰ ਰਹੀ ਸੀ, ਆਉਂਦੇ ਹੋਏ ਤੇ ਗੱਡੀ 'ਚ ਬੈਠਣਾ ਵੀ ਪਸੰਦ ਨਹੀਂ ਕਰਦਾ ਕੋਈ ਨਾਲ। ਅਗਲਾ ਕਹਿੰਦੇ ਇਹਨਾਂ ਦੇ ਨਾਲ ਨਹੀਂ ਬਹਿੰਦੇ, ਚਾਹੇ ਲੇਟ ਵਗ ਜਾਈਏ ਪਰ ਇਹਨਾਂ ਦੇ ਨਾਲ ਨਹੀਂ ਬਹਿੰਦੇ। ਪਰ ਜਦੋਂ ਪਰਮਾਤਮਾ ਦਾ ਨਾਮ ਹੈ ਨਾ ਤੁਹਾਡੇ ਅੰਦਰ, ਫਿਰ ਕਹਿੰਦੇ ਖੁਸ਼ਬੂ ਆਉਣੀ ਹੈ ਬੋਲਾਂ 'ਚ, ਖੁਸ਼ਬੂ, ਫਿਰ ਬਦਬੂ ਨਹੀਂ ਆਉਣੀ, ਫਿਰ ਖੁਸ਼ਬੂ ਆਉਣੀ ਹੈ। ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਟ। ਸਾਟ ਦਾ ਭਾਵ ਹੁੰਦਾ ਸਾਂਝ। ਕਹਿੰਦੇ ਜਦੋਂ ਨਾਮ ਜਿਹੜਾ ਹੀਰਿਆਂ ਦੀ ਕਦਰ ਜਾਣਨ ਵਾਲਾ, ਜਿਹੜਾ ਹੀਰਿਆਂ ਦੀ ਕਦਰ ਜਾਣਨ ਵਾਲਾ ਜੌਹਰੀ ਹੁੰਦਾ ਹੈ ਨਾ, ਉਹਨੂੰ ਪਤਾ ਹੁੰਦਾ ਕਿ ਇਹ ਹੀਰਿਆਂ ਦੀ ਕੀਮਤ ਕਿੰਨੀ ਹੈ। ਪਰ ਜੇ ਕਿਸੇ ਗੁਰਮੁਖ ਨੇ ਪਰਮਾਤਮਾ ਦੇ ਨਾਮ ਨੂੰ ਜਪ ਕੇ ਆਪਣੇ ਅੰਦਰ ਉਹ ਹੀਰਿਆਂ ਵਰਗਾ ਨਾਮ ਵਸਾ ਲਿਆ, ਕਹਿੰਦੇ ਫਿਰ ਉਹਦੀ ਕਦਰ ਕੌਣ ਜਾਣਦਾ? ਜਿਹੜਾ ਉਹ ਹੀਰਿਆਂ ਦਾ ਆਪ ਵਪਾਰੀ। ਭਾਵ ਕਿ ਜਿਹੜਾ ਗੁਰਬਾਣੀ ਦਾ ਰਸੀਆ ਹੈ ਨਾ, ਉਹੀ ਫਿਰ ਉਹ ਰਸੀਏ ਦੇ ਨਾਲ ਬੈਠ ਕੇ ਗੱਲ ਕਰਦਾ। ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਟ। ਹੀਰਨ ਕਹਿੰਦੇ ਨੇ ਹੀਰਿਆਂ ਦੇ, ਪ੍ਰਭੂ ਦੇ ਗੁਣਾਂ ਦੀ ਗੱਲ ਕਹਿੰਦੇ ਐ ਕਿ ਉਹ ਉਹਦੇ ਨਾਲ ਸਾਂਝ ਪਾ ਲੈਂਦਾ, ਉਹਦੇ ਨਾਲ ਬੈਠ ਕੇ ਦੋ ਘੜੀ ਉਸ ਪਰਮਾਤਮਾ ਦੀ ਗੱਲ ਕਰਦਾ। ਉਹ ਫਿਰ ਜਦੋਂ ਆਪਸ 'ਚ ਬੈਠਦੇ ਆ ਨਾ, ਫਿਰ ਉਹ ਰੱਬ ਦੀਆਂ ਗੱਲਾਂ ਕਰਦੇ ਆ। ਕਿਉਂਕਿ ਜਿਹੜਾ ਬੰਦਾ ਹੁਣ ਸ਼ਰਾਬੀ ਕਬਾਬੀ ਹੈ, ਉਹ ਪਹਿਲੀ ਗੱਲ ਤੇ ਸਤਸੰਗੀਆਂ ਕੋਲ ਬੈਠਦਾ ਨਹੀਂ। ਜੇ ਕੋਈ ਨਾ ਕੋਈ ਧੱਕੇ ਨਾਲ ਖਿੱਚ ਕੇ ਲੈ ਵੀ ਆਇਆ ਤਾਂ ਉਹਦਾ ਮਨ ਨਹੀਂ ਟਿਕਦਾ, ਉਹਦਾ ਮਨ ਨਹੀਂ ਟਿਕਦਾ। ਉਹਨੂੰ ਐ ਹੁੰਦਾ ਕਿ ਭੱਜ ਲੋ ਇੱਥੇ ਤੇ ਮੈਨੂੰ ਬੰਨ੍ਹ ਕੇ ਬਿਠਾ ਲਿਆ, ਐ ਲੱਗਦਾ ਵੀ ਮੈਨੂੰ ਉਹਨਾਂ ਨੇ ਬੰਨ੍ਹ ਲਿਆ। ਜਿਹੜੇ ਜੂਆ ਖੇਡਣ ਵਾਲੇ, ਉਹਨੂੰ ਤੁਸੀਂ ਸ਼ਰਾਬੀਆਂ ਦੇ ਕੋਲ ਲੈ ਜਾਓ, ਉਹਦਾ ਉੱਥੇ ਦਿਲ ਨਹੀਂ ਲੱਗਦਾ। ਉਹਨੂੰ ਲੱਗਦਾ ਅੱਜ ਦਿਨੇ ਨਹੀਂ ਪਾਸ ਹੋ ਰਿਹਾ ਕਿਉਂਕਿ ਜੂਆ ਨਹੀਂ ਖੇਡਣ ਨੂੰ ਮਿਲ ਰਿਹਾ। ਜਿਸ ਕੈਟਾਗਰੀ ਦੇ ਵਿੱਚ ਬੰਦਾ ਹੈ ਨਾ, ਉਹਨੂੰ ਉਸੇ ਕੈਟਾਗਰੀ ਦੇ ਬੰਦੇ ਮਿਲ ਜਾਣ ਤਾਂ ਉਹਨਾਂ ਨੂੰ ਐ ਲੱਗਦਾ ਕਿ ਦਿਨ ਬੜਾ ਸੌਖਾ ਲੰਘ ਗਿਆ। ਜੇ ਰੱਬ ਦੇ ਪਿਆਰੇ ਨੇ ਨਾ, ਉਹ ਤੇ ਫਿਰ ਰੱਬ ਦੇ ਪਿਆਰਿਆਂ ਦੇ ਨਾਲ ਹੀ ਗੱਲਾਂ ਕਰਨਗੇ।
ਉਹ ਤੇ ਫਿਰ ਸਾਰੀ ਸਾਰੀ ਰਾਤ ਵੀ ਲੰਘ ਜਾਂਦੀ ਹੈ ਕਈ ਵਾਰੀ ਗੱਲਾਂ ਕਰਦਿਆਂ ਦੀ। ਭਗਤ ਸੈਣ ਜੀਆਂ ਦੇ ਬਾਬਤ ਵੀ ਤੇ ਲਿਖਿਆ ਹੀ ਹੈ ਭਾਈ ਗੁਰਦਾਸ ਜੀਆਂ ਨੇ ਕਿ ਆਏ ਸੰਤ ਪਰੌਣੇ, ਕੀਰਤਨ ਹੋਆ ਰੈਣ ਸਵਾਈ। ਕਿ ਜਿਸ ਤਰ੍ਹਾਂ ਦੇ ਭਗਤ ਨਾਮਦੇਵ ਜੀ ਸੀ, ਭਗਤ ਸੈਣ ਜੀ ਸਨ, ਉਦਾਂ ਦੀ ਉਹਨੂੰ ਮਿਲਣ ਵਾਲੇ ਆ ਗਏ ਸੰਗੀ, ਤੇ ਸਾਰੀ ਰਾਤ ਬਸ ਉਸ ਪ੍ਰਮਾਤਮਾ ਦੇ ਗੁਣ ਗਾਉਂਦਿਆਂ ਦੀ ਲੰਘ ਗਈ। ਤੇ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਪ੍ਰਾਹੁਣੇ ਲਿਖਿਆ ਕਿ ਜਿਹੜੇ ਸਤਸੰਗੀ ਮਿਲਣ ਆਏ ਸੀ। ਆਏ ਸੰਤ ਪ੍ਰਾਹੁਣੇ, ਕੀਰਤਨ ਹੋਆ ਰੈਣ ਸਵਾਈ। ਹੁਣ ਜਿਹੜੇ ਸ਼ਰਾਬੀ ਨੇ ਉਹ ਵੀ ਤੇ ਸਾਰੀ ਸਾਰੀ ਰਾਤ ਪੱਬਾਂ 'ਚ ਕਲੱਬਾਂ 'ਚ ਲੰਘਾ ਦਿੰਦੇ ਆ ਜੀ, ਪਰ ਜਿਹੜੇ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਹੁੰਦੇ ਆ ਉਹ ਉਧਰ ਨੂੰ ਮੂੰਹ ਨਹੀਂ ਕਰਦੇ, ਉਹਨਾਂ ਦਾ ਦਿਲ ਨਹੀਂ ਕਰਦਾ। ਬਸ ਜਿਹੜਾ ਬੰਦਾ ਜਿਸ ਕੈਟਾਗਰੀ ਦੇ ਵਿੱਚ ਕੰਮ ਕਰ ਰਿਹਾ ਹੈ ਉਹਨੂੰ ਉਦਾਂ ਦੇ ਹੀ ਚੰਗੇ ਲੱਗਦੇ ਆ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਜਬ ਹੀ ਪਾਈਐ ਪਾਰਖੋ ਤਬ ਹੀਰਨ ਕੀ ਸਾਟ। ਕਬੀਰ ਕਾਮ ਪਰੈ ਹਰ ਸਿਮਰੀਐ, ਐਸਾ ਸਿਮਰਹੁ ਨਿਤ। ਅਮਰਾਪੁਰ ਵਾਸਾ ਕਰੋ, ਹਰ ਗਿਆ ਬੋਰੈ ਬਿਤ। ਹੁਣ ਇੱਥੇ ਭਗਤ ਕਬੀਰ ਸਾਹਿਬ ਜੀ ਨੇ ਦੇਖੋ ਕਿੰਨਾ ਸੋਹਣਾ ਲਿਖਿਆ। ਕਬੀਰ ਕਾਮ ਪਰੈ ਹਰ ਵਿਸਰੀ ਸਿਮਰੀਐ। ਕਹਿੰਦੇ ਜਦੋਂ ਕੰਮ ਹੈ ਨਾ ਉਦੋਂ ਤੇ ਬਥੇਰਾ ਰੱਬ ਰੱਬ ਕਰਦਾ ਬੰਦਾ, ਪਰ ਜਦੋਂ ਉਹ ਕੰਮ ਨਿਕਲ ਜਾਂਦਾ ਫਿਰ ਭੁੱਲ ਜਾਂਦੇ ਆ। ਤੇ ਗੁਰੂ ਸਾਹਿਬ ਨੇ ਤੇ ਇੱਥੋਂ ਤੱਕ ਕਹਿਤਾ, ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰ। ਕਹਿੰਦੇ ਜਿਹੜੀ ਦਾਤ ਵਾਸਤੇ ਰੋਜ਼ ਵਾਹਿਗੁਰੂ ਵਾਹਿਗੁਰੂ ਕਹਿੰਦੇ ਸੀ, ਅੱਲਾ ਅੱਲਾ ਕਹਿੰਦੇ ਸੀ, ਕਹਿੰਦੇ ਉਹ ਦਾਤ ਮਿਲ ਗਈ, ਹੁਣ ਕੀ ਲੋੜ ਹੈ? ਕਹਿੰਦੇ ਹੁਣ ਰੱਬ ਨੂੰ ਯਾਦ ਕਰਨ ਦੀ ਲੋੜ ਕੀ ਹੈ? ਕਹਿੰਦੇ। ਪਰ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਕਾਮ ਪਰੈ ਹਰ ਸਿਮਰੀਐ, ਐਸਾ ਸਿਮਰੋ ਨਿਤ। ਕਹਿੰਦੇ ਕੰਮ ਦੇ ਬਦਲੇ ਨਹੀਂ, ਹਮੇਸ਼ਾ ਹੀ ਉਸ ਪਰਮਾਤਮਾ ਨੂੰ ਯਾਦ ਕਰੋ, ਹਮੇਸ਼ਾ ਹੀ ਯਾਦ ਕਰੋ। ਨਾਮਾ ਕਹੈ ਤਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਅੱਠੇ ਪਹਿਰ ਚੱਲਣ ਦੇ ਬਸ।
ਕੋਈ ਜਦੋਂ ਕੰਮ ਹੈ ਉਦੋਂ ਹੀ ਨਹੀਂ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਰਾਮ ਰਾਮ ਕਹਿਣਾ। ਕਹਿੰਦੇ ਅੱਠੇ ਪਹਿਰ ਚੱਲਦਾ ਰਵੇ ਬਸ, ਅਸਲ ਆਨੰਦ ਤੇ ਫੇਰ ਆਉਣਾ। ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੈ ਵਿੱਤ। ਕਹੇ ਤਾਂ ਉਸ ਥਾਂ ਤੇ ਟਿਕ ਜਾਓਗੇ ਜਿੱਥੇ ਅਮਰ ਹੋਣਾ ਹੈ ਬੰਦੇ। ਅਮਰਾਪੁਰ ਵਾਸਾ ਕਰੋ। ਜੇ ਰੋਜ਼ ਪਰਮਾਤਮਾ ਨੂੰ ਸਿਮਰਾਂਗੇ ਨਾ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੱਲਾ ਅੱਲਾ ਰੋਜ਼ ਕਹਾਂਗੇ, ਨਿਤ ਦਾ ਨੇਮ ਹੋਵੇ ਜੇ, ਫਿਰ ਕਹਿੰਦੇ ਉਹ ਅਵਸਥਾ ਮਿਲ ਜਾਂਦੀ ਹੈ ਅਮਰਾਪੁਰ ਵਾਸਾ ਕਰੋ, ਬੰਦਾ ਅਮਰ ਹੋ ਜਾਂਦਾ। ਹਰ ਗਿਆ ਬਹੋਰੈ ਵਿੱਤ। ਬਹੋਰੇ ਕਹਿੰਦਾ ਮੌਤ ਜਿਹੜੀ ਹੈ, ਮੌਤ ਹੋ ਨਹੀਂ ਸਕਦੀ। ਕਹਿੰਦੇ ਆਤਮਿਕ ਮੌਤੇ ਨਹੀਂ ਮਰਦਾ ਬੰਦਾ। ਦੇਖੋ ਸਰੀਰਕ ਮੌਤ ਜਿਹੜੀ ਹੈ ਉਹ ਤੇ ਇੱਕ ਨਾ ਇੱਕ ਦਿਨ ਆਉਣੀ ਹੈ। ਸਰੀਰਕ ਮੌਤ ਜਿਹੜੀ ਹੈ ਉਹ ਤੇ ਆਉਣੀ ਹੀ ਆਉਣੀ ਹੈ, ਪਰ ਕਹਿੰਦੇ ਜਿਹੜੇ ਪਦਾਰਥਾਂ ਦੇ ਪਿੱਛੇ ਬੰਦਾ ਮਰਿਆ ਪਿਆ, ਕਹਿੰਦੇ ਉਹ ਉਧਰੋਂ ਹਟ ਜਾਣਾ। ਪਦਾਰਥ ਤੇ ਚਾਹੀਦੇ ਨੇ, ਪਰ ਇਹ ਨਹੀਂ ਹੈ ਕਿ ਲੋੜ ਤੋਂ ਵੱਧ ਇਕੱਠਾ ਕਰੀ ਫਿਰਦਾ ਬੰਦਾ, ਲੋੜ ਤੋਂ ਵੱਧ। ਹਾਂ, ਮਿਹਨਤ ਕੀਤੀ, ਮਿਹਨਤ ਦੇ ਨਾਲ ਚਾਹੇ 100 ਤੋਂ 1000 ਤੇ ਜਾਓ, ਹਜ਼ਾਰਾਂ ਤੋਂ ਲੱਖਾਂ 'ਚ ਜਾਓ, ਲੱਖਾਂ ਤੋਂ ਚਾਹੇ ਕਰੋੜਾਂ 'ਚ ਜਾਓ, ਬਿਜ਼ਨਸ ਨੂੰ ਬੰਦਾ ਵੱਡਾ ਕਰ ਲੈਂਦਾ। ਪਰ ਸਾਡਾ ਕੀ ਕੰਮ ਹੋ ਗਿਆ? ਜਿਉਂ-ਜਿਉਂ ਬਿਜ਼ਨਸ ਵੱਡਾ ਹੋਈ ਜਾਂਦਾ, ਜਿਉਂ-ਜਿਉਂ ਪਰਮਾਤਮਾ ਤੋਂ ਦੂਰੀ ਹੋਈ ਜਾਂਦੀ ਹੈ। ਬਿਜ਼ਨਸ ਵਾਸਤੇ ਟਾਈਮ ਕੱਢੀ ਜਾਂਦਾ ਬੰਦਾ, ਪਰਮਾਤਮਾ ਦੇ ਨਾਮ ਵਾਸਤੇ ਸਾਡੇ ਕੋਲੇ ਟਾਈਮ ਨਹੀਂ ਹੈ। ਭਾਵ ਕਿ ਆਤਮਿਕ ਮੌਤੇ ਮਰ ਗਿਆ। ਦੌੜ ਭੱਜ ਦੇ ਪਿੱਛੇ ਸਾਰਾ ਕੁਝ ਗਵਾ ਲਿਆ ਬਸ। ਜਿਹੜਾ ਸਾਡੇ ਅੰਦਰ ਟਿਕਾਅ ਸੀ ਉਹ ਵੀ ਖਤਮ ਹੋ ਗਿਆ, ਜਿਹੜਾ ਮਨ ਜੁੜਦਾ ਸੀ ਉਹ ਵੀ ਖਤਮ ਹੋ ਗਿਆ। ਬਸ ਉਹ ਸਾਰਾ ਕੁਝ ਕਹਿੰਦੇ ਖਤਮ ਹੋ ਜਾਂਦਾ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਭਗਤ ਕਬੀਰ ਸਾਹਿਬ ਕਹਿੰਦੇ ਸੇਵਾ ਕੋ ਦੋਏ ਭਲੇ। ਸੇਵਾ ਵਾਸਤੇ ਦੋਨੋਂ ਹੀ ਚਾਹੀਦੇ ਨੇ, ਇੱਕ ਸੰਤ ਇੱਕ ਰਾਮ। ਭਗਤ ਕਬੀਰ ਸਾਹਿਬ ਕਹਿੰਦੇ ਸੰਤ ਅਤੇ ਇੱਕ ਪਰਮਾਤਮਾ, ਇਹ ਦੋਨੇ ਹੀ ਕਹਿੰਦੇ ਪਰਮਾਤਮਾ ਦੇ ਮਿਲਾਪ ਵਾਸਤੇ ਇਹਨਾਂ ਦੋਹਾਂ ਦੀ ਹੀ ਸੇਵਾ ਜਿਹੜੀ ਹੈ, ਪੂਜਾ ਜਿਹੜੀ ਹੈ, ਉਹ ਕਰਨੀ ਚਾਹੀਦੀ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਿਹੜਾ ਪਰਮਾਤਮਾ ਰਾਮ, ਰਾਮ ਉਹਦੀ ਗੱਲ ਨਹੀਂ ਕੀਤੀ ਇਹ। ਜਿਹੜਾ ਰਾਮ ਰੋਵੈ ਰਾਮ ਨਿਕਾਲਾ ਭਇਆ, ਜਿਹੜਾ ਰਾਮ 12 ਸਾਲ ਦਾ 14 ਸਾਲ ਦਾ ਬਨਵਾਸ ਮਿਲ ਕੇ ਰੋਂਦਾ ਹੈ ਨਾ ਜਿਹੜਾ, ਉਹਦੀ ਗੱਲ ਨਹੀਂ ਕਰਦੇ, ਉਹ ਰਾਮ ਦੀ ਕਰਦੇ ਆ ਗੱਲ ਜੋ ਹਰ ਥਾਂ ਤੇ ਮੌਜੂਦ ਹੈ, ਘਟਾਂ ਘਟਾਂ ਦੇ ਵਿੱਚ ਮੌਜੂਦ ਹੈ, ਉਹ ਰਾਮ ਦੀ ਗੱਲ ਕਰਦੇ ਆ। ਰਾਮ ਜੋ ਦਾਤਾ ਮੁਕਤ ਕੋ, ਜਿਹੜਾ ਪ੍ਰਮਾਤਮਾ ਹੈ ਉਹ ਮੁਕਤੀ ਦਾ ਦਾਤਾ ਹੈ। ਸੰਤ ਜਪਾਵੈ ਨਾਮ, ਜਿਹੜੇ ਸੰਤ ਨੇ ਉਹਦੇ ਸੇਵਕ ਨੇ ਜਿਹੜੇ, ਉਹ ਨਾਮ ਜਪਾਉਣ ਦਾ ਆਪਣਾ ਕਾਰਜ ਕਰਦੇ। ਜੇ ਅਸੀਂ ਕਿਸੇ ਨਾ ਕਿਸੇ ਦੇ ਨਾਲ ਲੱਗ ਕੇ ਨਾਮ ਜਪਾਂਗੇ ਤਾਂ ਹੀ ਰਸਤਾ ਮਿਲੂਗਾ। ਰਸਤਾ ਤੇ ਕਿਸੇ ਨਾ ਕਿਸੇ ਤੋਂ ਪੁੱਛਣਾ ਪੈਣਾ। ਅੱਗੇ ਆਪਾਂ ਕਿਤੇ ਜਾਂਦੇ, 10 ਸਾਲ ਪਹਿਲਾਂ ਦੀ ਗੱਲ ਲਾ ਲਓ, ਜੇ ਕਿਤੇ ਜਾਣਾ ਤਾਂ ਖੜ ਖੜ ਕੇ ਲੋਕਾਂ ਤੋਂ ਪੁੱਛਦੇ ਕਿ ਫਲਾਣੇ ਪਿੰਡ ਜਾਣਾ, ਕਿਹੜਾ ਰਸਤਾ ਜਾਂਦਾ, ਫਲਾਣੇ ਪਿੰਡ ਜਾਣਾ, ਕਿਹੜਾ ਰਸਤਾ ਜਾਂਦਾ, ਪੁੱਛਦੇ ਨਾ। ਪਰ ਅੱਜ ਕਿਤੋਂ ਪੁੱਛਦੇ ਆ? ਪੁੱਛਦੇ ਤੇ ਅੱਜ ਵੀ ਆ। ਅੱਜ ਮੋਬਾਈਲ ਦੇ ਉੱਤੇ ਮੈਪ ਖੋਲ ਲੈਂਦੇ ਆ, ਨਕਸ਼ਾ ਖੋਲ ਲੈਂਦੇ ਆ, ਤੇ ਜਿਸ ਜਗ੍ਹਾ ਤੇ ਜਾਣਾ ਉਹ ਜਗ੍ਹਾ ਦਾ ਨਾਮ ਭਰ ਦਿਓ, ਸਾਨੂੰ ਆਪ ਹੀ ਲੈ ਜਾਂਦਾ। ਭਾਵ ਕਿ ਰਸਤਾ ਤੇ ਦੱਸ ਰਿਹਾ ਨਾ ਕੋਈ। ਹੁਣ ਲੋਕਾਂ ਤੋਂ ਨਹੀਂ ਪੁੱਛਦੇ, ਹੁਣ ਲੋਕਾਂ ਤੋਂ ਨਹੀਂ ਪੁੱਛਦੇ, ਹੁਣ ਰਸਤਾ ਦੱਸਣ ਵਾਲਾ ਸਾਡੇ ਕੋਲ ਹੈ। ਪਰ ਰਸਤਾ ਜੇ ਪ੍ਰਮਾਤਮਾ ਦਾ ਰਸਤਾ ਵੀ ਦੱਸਣ ਵਾਲਾ ਕੋਈ ਨਾ ਕੋਈ ਸਾਡੀ ਜ਼ਿੰਦਗੀ 'ਚ ਹੋਣਾ ਚਾਹੀਦਾ, ਤਾਂ ਹੀ ਪਤਾ ਲੱਗਣਾ ਕਿ ਗੁਰਬਾਣੀ ਕੀ ਕਹਿੰਦੀ ਹੈ। ਕਿਸੇ ਨਾ ਕਿਸੇ ਤੋਂ ਤਾਂ ਸਿੱਖਣਾ ਪੈਣਾ ਹੈ ਨਾ, ਬਿਨਾਂ ਸਿੱਖੇ ਤੇ ਗੱਲ ਨਹੀਂ ਬਣਦੀ। ਕਿਸੇ ਨੇ ਡਰਾਈਵਰੀ ਵੀ ਕਰਨੀ ਹੈ ਤਾਂ ਵੀ ਸਿੱਖਣੀ ਪੈਂਦੀ ਹੈ, ਕੋਈ ਨਾ ਕੋਈ ਉਸਤਾਦ ਧਾਰਨਾ ਪੈਂਦਾ। ਜੇ ਪੜ੍ਹਾਈ ਕਰਨੀ ਹੈ ਤਾਂ ਵੀ ਸਕੂਲ ਦੇ ਵਿੱਚ ਟੀਚਰਾਂ ਕੋਲ ਜਾ ਕੇ ਪੜ੍ਹਨਾ ਪੈਂਦਾ।
ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਕੰਮ ਜਿਹੜਾ ਹੈ ਉਹ ਸਾਨੂੰ ਕਿਸੇ ਨਾ ਕਿਸੇ ਤੋਂ ਪੁੱਛਣਾ ਪੈਂਦਾ ਹੈ। ਤੇ ਇਸੇ ਤਰ੍ਹਾਂ ਹੀ ਪਰਮਾਤਮਾ ਦਾ ਨਾਮ ਵੀ ਸਾਨੂੰ ਕਿਸੇ ਨਾ ਕਿਸੇ ਸੰਤ, ਮਹਾਤਮਾ, ਸਾਧੂ ਤੋਂ ਪੁੱਛਣਾ ਪੈਂਦਾ। ਉਹਨੇ ਸਾਨੂੰ ਰਸਤਾ ਦੇ ਦੇਣਾ। ਇੱਕ ਹੁੰਦੇ ਆਪਣੇ ਨਾਲ ਜੋੜਨ ਵਾਲੇ, ਪਰ ਇੱਕ ਹੁੰਦੇ ਆ ਰਸਤਾ ਦਿਖਾਉਣ ਵਾਲੇ। ਆਹ ਰਸਤਾ ਹੈ ਪਰਮਾਤਮਾ ਦੇ ਦਰ ਤੇ ਪਹੁੰਚਦਾ, ਇਹ ਰਸਤੇ ਤੇ ਤੁਰ, ਬਸ ਫਿਰ ਬੰਦਾ ਉਹ ਮੁਕਤੀ ਦੇ ਦਾਤੇ ਨੂੰ ਮਿਲ ਜਾਂਦਾ, ਮੁਕਤ ਹੋ ਜਾਂਦਾ, ਬੰਧਨਾਂ ਤੋਂ ਮੁਕਤ ਹੋ ਜਾਂਦਾ, ਬੰਧਨਾਂ ਤੋਂ ਮੁਕਤ। ਜਦੋਂ ਪਰਮਾਤਮਾ ਤੇ ਗੁਰਸਿੱਖ ਜਿਹੜਾ ਉਹ ਪਰਮਾਤਮਾ ਦੇ ਨਾਮ ਵੱਲ ਪ੍ਰੇਰਦਾ ਜਦੋਂ, ਫਿਰ ਬੰਦਾ ਮੁਕਤ ਹੋ ਜਾਂਦਾ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਜਿਹੀ ਮਾਰਗ ਪੰਡਤ ਗਏ, ਪਾਛੈ ਪਰੇ ਬਹੀਰ। ਇੱਕ ਅਵਕਟ ਘਾਟੀ RAM ਕੇ, ਤੇ ਚੜ ਰਹਿਓ ਕਬੀਰ। ਭਗਤ ਕਬੀਰ ਸਾਹਿਬ ਕਹਿੰਦੇ ਐ, ਜਿਹੇ ਮਾਰਗ, ਕਹਿੰਦੇ ਜਿਸ ਰਾਹ ਦੇ ਉੱਤੇ ਕਰਮ ਕਾਂਡ ਦੇ ਜਿਸ ਰਾਹੇ ਤੀਰਥ ਵਰਤ ਜਿਹੜੇ ਕਰਦੇ ਆ ਲੋਕ, ਕਹਿੰਦੇ ਉਧਰ ਨੂੰ ਤੁਰ ਪਏ ਨਾ ਜਿਹੜੇ ਪੰਡਤਾਂ ਦੇ ਪਿੱਛੇ ਤੁਰ ਪਏ ਜਿਹੜੇ, ਇਹ ਰਾਹ ਕਹਿੰਦੇ ਸੌਖਾ ਹੈ। ਹੁਣ ਸੌਖਾ ਕਿਵੇਂ ਹੈ? ਜਦੋਂ ਸਰਾਧ ਹੁੰਦੇ ਆ, ਪੰਡਤਾਂ ਨੂੰ ਬੁਲਾ ਕੇ ਬੰਦਾ ਕਹਿੰਦਾ ਪ੍ਰਸ਼ਾਦਾ ਛਕਾ ਦਿਓ ਬਾਈ, ਸਾਡੇ ਪਿੱਤਰਾਂ ਕੋਲੇ ਪਹੁੰਚ ਜਾਣਾ ਬਸ। ਕਹਿੰਦੇ ਸੌਖਾ ਹੋ ਗਿਆ, ਲੱਗਦਾ ਸੌਖਾ। ਪਰ ਕਹਿੰਦੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸੌਖੀਆਂ ਲੱਗਦੀਆਂ। ਪਰ ਇੱਕ ਗੱਲ ਨਾਲ ਇਹ ਵੀ ਕਹੀ ਹੈ ਕਿ ਕਬੀਰ ਜਿਹੇ ਮਾਰਗ ਪੰਡਤ ਗਏ, ਕਹਿੰਦੇ ਜਿਹੜੇ ਰਸਤੇ ਤੇ ਪੰਡਤ ਲੋਕ ਗਏ ਉਹ ਰਸਤੇ ਤੇ ਜੇ ਤੁਸੀਂ ਤੁਰ ਪਏ ਨਾ, ਕਹਿੰਦੇ ਪਾਛੈ ਭਰੀ ਵਹੀਰ, ਕਹਿੰਦੇ ਲੋਕਾਂ ਦੀ ਭੀੜ ਵੀ ਉਧਰੇ ਤੁਰ ਪਈ। ਹੁਣ ਪੰਡਤ ਕਿਹਨੂੰ ਕਿਹਾ? ਵਿਦਵਾਨ ਜਿਹੜੇ ਨੇ। ਇੱਥੇ ਜਾਤੀ ਦੀ ਗੱਲ ਨਹੀਂ ਕੀਤੀ, ਜਾਤੀ ਤੇ ਬ੍ਰਾਹਮਣ ਹੈ, ਪੰਡਤ ਜਿਹੜੇ ਹੈ ਉਹਨਾਂ ਨੂੰ ਵਿਦਵਾਨ ਕਿਹਾ ਜਾਂਦਾ। ਇੱਕ ਅਵਘਟ ਘਾਟੀ ਰਾਮ ਕੀ ਤੇਹ ਚੜ ਰਹਿਓ ਕਬੀਰ। ਕਹਿੰਦੇ ਉਹਨਾਂ ਦੇ ਪਿੱਛੇ ਪਿੱਛੇ ਤੁਰੋਗੇ ਨਾ, ਤੁਹਾਨੂੰ ਲੱਗਦਾ ਸੌਖੇ ਆ, ਪਰ ਕਹਿੰਦੇ ਡੁੱਬੋਗੇ। ਪਰ ਕਹਿੰਦੇ ਜੇ ਪਰਮਾਤਮਾ ਦੇ ਨਾਮ ਦੇ ਰਸਤੇ ਤੇ ਤੁਰਨਾ ਹੈ ਔਖਾ, ਹੈਗਾ ਔਖਾ। ਐ ਸਮਝ ਲਓ ਕਿ ਜਿਵੇਂ ਪਹਾੜ ਦਾ ਰਸਤਾ ਹੋਵੇ ਨਾ, ਕਹਿੰਦੇ ਐ ਔਖਾ ਹੈ, ਪਰ ਕਹਿੰਦੇ ਉਹਦੇ ਵਿੱਚ ਡੁੱਬੋਗੇ। ਖੰਨਿਓ ਤਿੱਖੀ ਬਾਲੋ ਨਿੱਕੀ ਏਤ ਮਾਰਗ ਜਾਣਾ। ਖੰਨਿਓ ਤਿੱਖੀ, ਕਹਿੰਦੇ ਖੰਡੇ ਨਾਲੋਂ ਤਿੱਖੀ ਹੈ, ਬਾਲ ਨਾਲੋਂ ਬਰੀਕ ਹੈ। ਖੰਨਿਓ ਤਿੱਖੀ ਬਾਲੋ ਨਿੱਕੀ ਏਤ ਮਾਰਗ ਜਾਣਾ। ਕਹਿੰਦੇ ਰਸਤਾ ਜਿਹੜਾ ਨਾ ਇੰਨਾ ਬਰੀਕ ਹੈ, ਇਹਦੇ ਤੇ ਤੁਰਨਾ ਔਖਾ ਤੇ ਹੈ, ਪਰ ਕਹਿੰਦੇ ਜਿਹੜਾ ਤੁਰ ਲਿਆ ਉਹ ਤੇ ਅਮਰ ਹੋ ਗਿਆ। ਉਹਨੇ ਉਹ ਔਖਾ ਪਹਾੜੀ ਦਾ ਰਸਤਾ ਜਿਹੜਾ ਉਹ ਪੰਡਤਾਂ ਦੇ ਪਿੱਛੇ ਲੱਗ ਕੇ ਨਹੀਂ, ਉਹਨਾਂ ਤੋਂ ਛੱਡ ਕੇ ਫੇਰ ਤੁਰਿਆ। ਕਹਿੰਦੇ ਉਹ ਪੈਂਡਾ ਜਿਹੜਾ ਉਹਨਾਂ ਨੇ ਤੈਅ ਕਰ ਲਿਆ, ਬਸ ਉਹ ਕਹਿੰਦੇ ਸਫਲ ਹੋ ਗਏ। ਇੱਕ ਅਵਕਟ ਘਾਟੀ ਰਾਮ ਕੀ, ਰਾਮ ਪਰਮਾਤਮਾ ਕਿ ਉਹ ਰਸਤਾ ਹੈ ਔਖਾ, ਤੇ ਚੜ ਰਹੇ ਹੋ ਕਬੀਰ। ਕਹਿੰਦੇ ਪਰਮਾਤਮਾ ਦਾ ਨਾਮ ਜਪਣ ਵਾਲੇ ਜਿਹੜੇ ਸੀ ਉਹ ਇਸ ਘਾਟੀ ਨੂੰ ਪਾਰ ਕਰ ਗਏ। ਸੋ ਇੱਥੇ ਤੱਕ ਆਪਣੇ 165 ਸ਼ਲੋਕ ਜਿਹੜੇ ਆ ਉਹ ਵਿਚਾਰੇ ਗਏ। ਕੱਲ ਨੂੰ 166 ਨੰਬਰ ਸ਼ਲੋਕ ਤੋਂ ਆਪਾਂ ਸ਼ੁਰੂ ਕਰਾਂਗੇ। ਆਓ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਮਾਫ ਕਰ ਦਿਓ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।